ਕਲਮ ਚੁੱਕੀ ਤੇ ਲਿਖਣ ਦਾ ਮਨ ਹੋਇਆ, ਕਲਮ ਚੁੱਕੀ ਤੇ ਲਿਖਣ ਦਾ ਮਨ ਹੋਇਆ, ਲਿਖਿਆ ਕਲਮ ਨੇ ਗੁਰੂ ਰਵਿਦਾਸ ਰਹਿਬਰ। ਸੰਤਾਂ ਭਗਤਾਂ ਸਮਕਾਲੀਆਂ ਜਸ ਗਾਇਆ, ਉਹਨੂੰ ਮੰਨਿਆ ਭਾਈ ਗੁਰਦਾਸ ਰਹਿਬਰ। ਗੁਰੂ ਗ੍ਰੰਥ ਅੰਦਰ ਗੁਰੂ ਦਰਜ ਕਰਦੇ, ਚਾਰੇ ਵਰਨ ਮੰਨਣ ਉਹਨੂੰ ਖਾਸ ਰਹਿਬਰ। ਭਗਤ ਭਗਤ ਜਗ ਬੱਝਿਆ ਚੌਂ ਚੱਕੀ, ਸਾਰੇ ਦਿਲਾਂ ਵਿੱਚ ਕਰੇ ਨਿਵਾਸ ਰਹਿਬਰ। ਪੈਰ ਪੈਰ ਉੱਤੇ ਇਮਤਿਹਾਨ ਹੋਇਆ, ਹੋਇਆ ਹਰ ਪ੍ਰੀਖਿਆ ਪਾਸ ਰਹਿਬਰ। ਚਾਣਚੱਕ ਨਹੀਂ ਆਇਆ ਉਹ ਸੱਚ ਜਾਣੋ, ਆਇਆ ਕਰਨ ਗੁਲਾਮੀ ਦਾ ਨਾਸ ਰਹਿਬਰ। ਦਸ਼ਾ ਦੇਖ ਕੇ ਦਿਲਾਂ ਵਿੱਚ ਸ਼ੇਕ ਪੈਂਦੇ, ਹੋਇਆ ਦੇਖ ਕੇ ਦਸ਼ਾ ਉਦਾਸ ਰਹਿਬਰ। ਆਈਆਂ ਰੌਣਕਾਂ ਰੋਣੀਆਂ ਸੂਰਤਾਂ ਤੇ, ਆਇਆ ਦੇਣ ਦੇ ਲਈ ਧਰਵਾਸ ਰਹਿਬਰ। ਜਿਹੜੇ ਕੌਮ ਦੇ ਆਗੂ ਬੇਧੜਕ ਹੁੰਦੇ, ਉਹ ਨਹੀਂ ਦੇਖਦੇ ਭੁੱਖ ਪਿਆਸ ਰਹਿਬਰ। ਤਕੜੇ ਛੱਡ ਗਰੀਬ ਨਿਵਾਜਦਾ ਹੈ, ਬਣ ਕੇ ਆਇਆ ਗਰੀਬਾਂ ਦੀ ਆਸ ਰਹਿਬਰ। ਦਿੰਦੇ ਰਹਿਣਗੇ ਸੇਧ ਜ਼ਮਾਨਿਆਂ ਨੂੰ, ਦਿੰਦੇ ਰਹਿਣਗੇ ਸੇਧ ਜ਼ਮਾਨਿਆਂ ਨੂੰ, ਕਰ ਗਿਆ ਜੋ ਵਚਨ ਵਿਲਾਸ ਰਹਿਬਰ। ਕਰਨ ਆਇਆ ਸੀ ਨੀਚਾਂ ਨੂੰ ਉੱਚ ਸਹਿਜਲ, ਆਇਆ ਰਚਣ ਦੇ ਲਈ ਇਤਿਹਾਸ ਰਹਿਬਰ। ਦਿੰਦੇ ਰਹਿਣਗੇ ਸੇਧ ਜ਼ਮਾਨਿਆਂ ਨੂੰ, ਕਰ ਗਿਆ ਜੋ ਵਚਨ ਵਿਲਾਸ ਰਹਿਬਰ। ਕਰਨ ਆਇਆ ਸੀ ਨੀਚਾਂ ਨੂੰ ਊਚ ਸਹਿਜਲ, ਆਇਆ ਰਚਣ ਦੇ ਲਈ ਇਤਿਹਾਸ ਰਹਿਬਰ। ਜੈ ਗੁਰੂਦੇਵ, ਜੈ ਭੀਮ।